ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ Indian tv news punjab। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਮਾ ਜੱਟ ਪੁਰਾ ਵਿਖੇ, ਜਿੱਥੇ ਕਿ ਸਕੂਲ ਦੀ ਚਾਰ ਦੀਵਾਰੀ ਹੋਈ ਦਾ ਉਦਘਾਟਨ ਕਰਨ ਪਹੁੰਚ ਰਹੇ ਨੇ ਹਲਕਾ ਰਾਏਕੋਟ ਦੇ ਵਿਧਾਇਕ ਸ੍ਰੀਮਾਨ ਹਾਕਮ ਸਿੰਘ ਜੀ ਐਮਐਲਏ ਸਾਹਿਬ ਅਤੇ ਹਲਕਾ ਜਗਰਾਉਂ ਤੋਂ ਐਮਐਲਏ ਬੀਬੀ ਸਰਬਜੀਤ ਕੌਰ ਜੀ ਪਹੁੰਚ ਰਹੇ ਨੇ।
ਹਲ ਮੈਂ ਪਾਵਾਂ ਮੇਰੇ ਲੰਬੇ ਚ।
ਆਂਦਾ ਹੀ ਹੈ।
Welcome ma'am. Welcome ma'am.
Welcome. ਚਲੋ, ਲੋ ਲੋ ਲੋ।
ਮੈਮ, ਇੱਧਰ ਖੜੋ।
ਇੱਧਰ ਆ ਜਾਓ, ਇੱਧਰ ਆ ਜਾਓ।
ਆਓ ਮੈਂ ਕਰੋ, ਇੱਧਰ ਆਓ।
ਹਾਂਜੀ ਜੀ, ਆ ਜਾਓ।
ਮੈਮ ਦੀ ਵਿਸ਼ੇਸ਼ ਲਈ ਕਲੈਪਿੰਗ ਕਰ ਦੋ ਬਈ।
ਰੱਖ ਲਓ ਫੋਟੋ।
ਅੱਗੇ ਅੱਗੇ ਨੂੰ ਨਾਲ ਨਾਲ ਅੱਗੇ ਅੱਗੇ ਨੂੰ।
ਬਸ ਬਸ ਬਸ।
ਆਓ ਸਰਪੰਚ ਸਾਹਿਬ।
ਰੱਖਣਾ।
ਆਇਆ ਸਾਰੇ ਅੰਬਰ ਘੁੰਮ ਕੇ, ਆਇਆ ਸਾਰੇ ਅੰਬਰ ਘੁੰਮ ਘੁੰਮ ਕੇ।
ਤੇ ਵਿਰਾਜਮਾਨ ਮੇਰਾ ਛੋਟਾ ਵੀਰ, ਸਾਡਾ ਐਮਐਲਏ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ ਤੇ ਇੱਥੋਂ ਦੇ ਸਕੂਲ ਮੁਖੀ ਤੇ ਸਾਰੇ ਅਧਿਆਪਕ ਸਾਹਿਬਾਨ, ਲੰਮੇ ਪਿੰਡ ਦੇ ਸਰਪੰਚ ਸਾਹਿਬਾਨ ਤੇ ਸਾਰੀ ਮੈਂਬਰ ਪੰਚਾਇਤ, ਜੱਟਪੁਰੇ ਦੇ ਸਰਪੰਚ ਸਾਹਿਬ ਤੇ ਸਾਰੀ ਮੈਂਬਰ ਪੰਚਾਇਤ ਤੇ ਸਾਰੇ ਪਤਵੰਤੇ ਸੱਜਣ, ਸਾਡੇ ਲਈ ਸਾਰੇ ਸਿਰ ਦੇ ਤਾਜ ਹੁੰਦੇ ਆ ਤੇ ਸਭ ਤੋਂ ਜ਼ਰੂਰੀ ਸਾਡੇ ਬੱਚੇ ਜਿਨ੍ਹਾਂ ਕਰਕੇ ਸਕੂਲ 'ਚ ਆ। ਆਓ ਪਹਿਲਾਂ ਫਤਿਹ ਦੀ ਸਾਂਝ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅਸੀਂ ਉਮੀਦ ਕਰਦੇ ਹਾਂ ਕਿ ਬੱਚੇ ਇਸੇ ਤਰ੍ਹਾਂ ਹੀ ਖੇਡਾਂ ਦੇ ਵਿੱਚ ਭਾਗ ਲੈ ਕੇ ਸਕੂਲ ਦਾ ਔਰ ਆਪਣੇ ਇਲਾਕੇ ਦਾ, ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਰਹਿਣਗੇ। We are waiting for you, ma'am. ਅਗਲਾ ਫੇਰ ਇਨਾਮ ਸਾਡੀ ਹਰਮਨਪ੍ਰੀਤ ਕੌਰ, ਕਿਉਂਕਿ ਦੂਸਰੀ ਵਾਰੀ ਵੀ, ਦੋ ਵਾਰੀ ਇਹ ਨੈਸ਼ਨਲ ਦੇ ਵਿੱਚ ਗਈ ਆ। ਬਹੁਤ ਹੀ ਵਧੀਆ ਬੱਚੀ ਆ, ਅੱਗੇ ਵੀ ਬਹੁਤ ਵਧੀਆ ਪੜ੍ਹਾਈ ਕਰ ਰਹੀ ਆ। ਕਿਰਨਦੀਪ, ਇਹਨਾਂ ਦਾ ਇਵੈਂਟ ਸੀਗਾ ਸਰ ਲੌਂਗ ਜੰਪ ਬਾਈ ਤੇਈ ਦੇ ਵਿੱਚ, ਭੋਪਾਲ ਦੇ ਵਿੱਚ ਵਿਨ ਹੋਈਆਂ ਸੀਗੀਆਂ ਨੈਸ਼ਨਲ ਪੱਧਰ ਤੇ। ਇਹ ਸਾਡੇ ਸਕੂਲ ਦੇ ਚਮਕਦੇ ਸਿਤਾਰੇ ਨੇ ਜੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਮਾ ਜੱਟਪੁਰਾ ਦਾ ਨਾਮ ਜਦੋਂ ਅਸੀਂ ਸਟੇਟ ਤੇ ਜਾਂਦੇ ਆ ਜ਼ਿਲ੍ਹਾ ਜਿੱਤ ਕੇ, ਜਦੋਂ ਉੱਥੇ ਬੋਲਿਆ ਜਾਂਦਾ ਔਰ ਜਦੋਂ ਸਾਡੇ ਬੱਚੇ ਪੂਰੇ ਆਲ ਓਵਰ ਇੰਡੀਆ ਪੰਜਾਬ ਨੂੰ ਕਿਸੇ ਗੇਮ ਲਈ ਰਿਪਰੈਜ਼ੈਂਟ ਕਰਦੇ ਨੇ ਔਰ ਉੱਥੇ ਇੱਕ ਰਾਸ਼ਟਰ ਪੱਧਰ ਦੀ ਸਟੇਜ ਦੇ ਉੱਤੇ ਜਦੋਂ punjab, ਲੁਧਿਆਣਾ, ਉਸ ਤੋਂ ਬਾਅਦ ਸਾਡੇ ਪਿੰਡ ਦਾ ਨਾਮ ਆਉਂਦਾ ਔਰ ਜਦੋਂ ਨੈਸ਼ਨਲ ਪੱਧਰ ਤੇ ਸਪੀਕਰ ਦੇ ਉੱਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਮਾ ਜੱਟਪੁਰਾ ਦਾ ਨਾਮ ਗੂੰਜਦਾ ਸਾਡੇ ਨੈਸ਼ਨਲ ਟੀਵੀ ਤੇ, ਜਦੋਂ ਅਸੀਂ ਸਾਰੇ ਉਹਨੂੰ ਲਾਈਵ ਹੋ ਕੇ ਦੇਖਦੇ ਹਾਂ, ਤਾਂ ਉਹ ਜਿਹੜਾ ਨਜ਼ਾਰਾ, ਉਹਦਾ ਕੋਈ ਖੁਸ਼ੀ ਜਿਹੜੀ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਸਾਨੂੰ ਇਹਨਾਂ ਬੱਚਿਆਂ ਤੇ ਬਹੁਤ ਮਾਣ ਆ। ਔਰ ਇਹਦੇ ਨਾਲ ਹੀ ਮੈਂ ਅੱਗੇ ਕੋਮਲਪ੍ਰੀਤ ਕੌਰ, ਇਹ ਬੱਚੇ ਨੇ ਚਾਰ ਸੌ ਮੀਟਰ ਹਰਡਲ ਰੇਸ ਦੇ ਵਿੱਚ ਭਾਗ ਲਿਆ। ਔਰ ਮੈਂ ਵਿਸ਼ੇਸ਼ ਤੌਰ ਤੇ ਕਹਿਣਾ ਚਾਹੂੰਗੀ, ਸਾਡੇ ਜਿਹੜੇ ਬੱਚੇ ਨੇ, ਜਿਹੜੇ ਬੱਚੇ ਨੇ ਦੋ ਵਾਰੀ ਨੈਸ਼ਨਲ 'ਚ ਭਾਗ ਲਿਆ, ਇਹ ਦੋਨੋਂ ਸਗੀਆਂ ਭੈਣਾਂ ਨੇ। They are real sisters, so big clapping ਇਹਨਾਂ ਦੇ ਪੇਰੈਂਟਸ ਦੇ ਲਈ ਵੀ, ਜਿਨ੍ਹਾਂ ਨੇ ਬੱਚਿਆਂ ਦਾ ਪਾਲਣ ਪੋਸ਼ਣ ਔਰ ਉਹਨਾਂ ਨੂੰ ਇਸ ਹੱਦ ਤੱਕ ਉਹਨਾਂ ਨੂੰ ਇਜਾਜ਼ਤ ਦਿੱਤੀ ਕਿ ਗੋ ਬਿਯੋਂਡ your limits, ਬੱਚਿਓ, ਜਿੱਥੇ ਤੱਕ ਜਾਣਾ ਚਾਹੁੰਦੇ ਹੋ ਤੁਸੀਂ ਜਾਓ, ਵਧੋ ਅੱਗੇ। ਔਰ ਉਹਦੇ ਵਿੱਚ ਜਿੰਨੇ ਵੀ ਇਹਨਾਂ ਨੂੰ ਫੈਸਿਲਿਟੀਜ਼ ਸਰਕਾਰ ਨੇ ਦਿੱਤੀਆਂ, ਸਕੂਲ ਦੇ ਸਾਡੇ ਮੈਡਮ ਨੇ ਜਿਹੜੇ ਅਹ ਸਾਡੇ ਸਰਕਾਰ ਨੂੰ ਡੀਪੀ ਮੈਡਮ ਪਰਮਿੰਦਰ ਕੌਰ ਜੀ, ਇਹਨਾਂ ਦੇ ਨਾਲ ਹੀ ਖੜੇ ਨੇ, ਹਰ ਇੱਕ ਲੈਵਲ ਤੇ ਇਹਨਾਂ ਦੇ ਨਾਲ ਜਾਂਦੇ ਨੇ। ਔਰ ਜਿਹੜੀਆਂ ਸਾਡੀਆਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਨੇ, ਮੈਡਮ ਉਹਨਾਂ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਨੇ ਔਰ ਮੈਡਮ ਵੀ ਸਾਡੇ ਲਈ ਬਹੁਤ ਮੈਡਲ ਤੇ ਇਨਾਮ ਜਿੱਤ ਕੇ ਲੈ ਕੇ ਆਉਂਦੇ ਨੇ। So also big clapping for ਸਾਡੇ ਮੈਮ ਡੀਪੀ ਸ਼੍ਰੀਮਤੀ ਪਰਮਿੰਦਰ ਕੌਰ ਜੀ, ਇਹ ਵਧਾਈ ਦੇ ਪਾਤਰ ਨੇ।
ਪਿੰਡ ਲੰਮੇ ਜੱਟਪੁਰਾ, ਇਹ ਇਕੱਠਾ ਹੀ ਸਕੂਲ ਦਾ ਨਾਂ ਆ ਲੰਮੇ ਜੱਟਪੁਰਾ, ਪਿੰਡ ਦੋ ਨੇ। ਲੰਮੇ ਜੱਟਪੁਰਾ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ ਅਤੇ ਮੇਰੀਆਂ ਬੀਬੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਸਿੱਖਿਆ ਕ੍ਰਾਂਤੀ ਆ, ਬਦਲਦਾ ਪੰਜਾਬ ਆ, ਉਹਦੇ ਸੰਬੰਧ ਚ ਆ। ਇਹਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਕੂਲਾਂ ਨੂੰ ਇੰਨੀਆਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਹੈ। ਸਾਡੀ ਭਗਵੰਤ ਮਾਨ ਜੀ ਦੀ ਸਰਕਾਰ ਤੇ ਜਿਹੜੇ ਹਰਜੋਤ ਬੈਂਸ ਜੀ ਸਾਡੇ ਸਿੱਖਿਆ ਮੰਤਰੀ ਆ, ਉਹਨਾਂ ਦੀ ਸੋਚ ਸੀਗੀ, ਉਹਦੇ ਮੁਤਾਬਕ ਤੇ ਸਕੂਲਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗ੍ਰਾਂਟਾਂ ਦੇ ਕੇ ਅਸੀਂ ਕੰਮ ਕਰਵਾਏ ਜਾ ਰਹੇ ਆ। ਇੱਥੇ ਸਾਡੇ ਜਿਹੜੇ ਮੈਡਮ, ਸਾਡੇ ਐਮਐਲਏ ਸਰਬਜੀਤ ਕੌਰ ਜਗਰਾਉਂ, ਤੇ ਇੱਥੇ ਰਾਏਕੋਟ ਆ ਜਿਹੜਾ ਸਾਡਾ ਸਾਂਝਾ ਹੀ ਆ ਸਕੂਲ ਆ, ਤੇ ਅਸੀਂ ਇਕੱਠੇ ਹੀ ਮੈਡਮ ਨੂੰ ਕੋਈ ਜ਼ਰੂਰੀ ਕੰਮਾਂ ਨੂੰ ਜਾਣਾ ਪੈ ਗਿਆ। ਤੇ ਮੈਂ ਤੁਹਾਡੇ ਜਿਹੜਾ ਇਹ ਸਕੂਲ ਜਿਹੜਾ ਇਹਨੂੰ ਅੱਠ ਲੱਖ, ਮੇਰੇ ਖਿਆਲ ਅੱਠ ਹਜ਼ਾਰ ਗ੍ਰਾਂਟ ਦਿੱਤੀ ਸੀ ਚਾਰ ਦੀਵਾਰੀ ਵਾਸਤੇ, ਉਹ ਲੱਗ ਗਈ ਆ, ਉਹਦਾ ਉਦਘਾਟਨ ਵੀ ਹੋ ਗਿਆ ਵਾ।
ਸਟਾਫ ਵੱਲੋਂ ਸਾਰਿਆਂ ਦਾ, ਐਮਐਲਏ ਸਾਹਿਬ ਹਾਕਮ ਸਿੰਘ ਜੀ ਦਾ ਅਤੇ ਬੀਬੀ ਸਰਬਜੀਤ ਕੌਰ ਮਾਣੂਕੀ ਜੀ ਦਾ ਧੰਨਵਾਦ ਕੀਤਾ ਗਿਆ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.